ਆ ਰਾਜੂ ਕਿੱਧਰ ਜਾਂਦਾ? ਰਾਜੂ, ਕੀ ਹਾਲ ਨੇ?
ਹੋਰ ਸੁਣਾ, ਵਧੀਆ?
ਕੀ ਹੋ ਗਿਆ? ਲੰਗੜਾ ਲੰਗੜਾ ਜਾ ਰਿਹਾ।
ਓਏ ਤਾਂ ਸੱਟ ਲੱਗੀ, ਬੰਬੂ ਘਾਟ ਤੋਂ ਡੇਗਤਾ ਮੁੰਡੇ ਨੇ, ਭੱਜਿਆ ਭੱਜਿਆ 1 ਲੱਖ ਤਾਂ ਐ ਮੋੜਤਾ ਉਸੇ ਸਾਡੇ ਦੜਬੇ।
ਅੱਛਾ ਅੱਛਾ, ਬਚਤ ਰੱਖਿਆਗਾ ਥੋੜੀ ਮੋਟੀ।
ਇੱਥੇ ਮੈਂ ਤਾਂ ਕਰੰਕ ਹੋ ਗਈ ਹੱਡੀ। ਬਚਤ ਰਹੇਗੀ ਬਸ, ਫਿਰਦੇ ਆ ਭੌਂਕਦੇ।
ਇੱਧਰ ਕਿੱਧਰ ਚੱਲਿਆ ਹੁਣ?
ਉਹ ਇੱਧਰ ਦਾ ਸੰਗਰੂਰ ਦੱਸਦੇ ਨੇ, ਕਹਿੰਦੇ ਬਾਸਕ ਮਸ਼ੀਨ ਮਿਲਦੀ ਆ ਕੱਪੜੇ ਧੋਣ ਵਾਲੀ।
ਅੱਛਾ, ਵਾਸ਼ਿੰਗ ਮਸ਼ੀਨ ਲੈਣ ਜਾ ਰਹੇ ਆ।
ਓਏ ਔਖੀ ਹੁੰਦੀ ਆ ਬਹੂ, ਔਖੀ ਹੁੰਦੀ ਆ, ਪਹਿਲਾਂ ਵਾਲੀ ਤੇ ਟੁੱਟ ਗਈ।
ਘਰੇ ਹੈ ਨਹੀਂ ਗੀ? ਹਾਂ,
ਮੈਂ ਕਿਹਾ ਚੱਲ ਮੈਂ ਉਹਨੂੰ ਉਹ ਦਵਾ ਦੂੰਗਾ ਮਸ਼ੀਨ।
ਚਲ ਆ ਜਾ ਫਿਰ, ਆਪਾਂ ਪਹਿਲਾਂ ਐ ਕਰਦੇ ਆ, ਆਪਾਂ ਖਾਣੇ ਖੂਨੇ ਕੁਝ, ਫੇਰ ਦਬਾ ਕੇ ਲਿਆਉਂ ਤੈਨੂੰ ਮੈਂ ਵਾਸ਼ਿੰਗ ਮਸ਼ੀਨ।
ਕੀ ਖਾਵੇਂਗਾ?
ਪੀਜ਼ਾ ਖਵਾ ਦਿੰਦਾ ਤੈਨੂੰ।
ਪੀਜ਼ਾ ਤਾਂ ਉਹ ਸੁਣਿਆ ਜ਼ਰੂਰ ਹੈ ਮੈਂ ਪੀਜ਼ਾ ਪੀਜ਼ਾ ਮੈਂ ਖਾਧਾ ਨਹੀਂ, ਤੇਰੀ ਮਰਜ਼ੀ ਵਾਲਾ ਖਵਾ ਦੇ।
ਖਾਧਾ ਕਦੇ ਪੀਜ਼ਾ ਕਿ ਨਾ? ਹਾਂ, ਆ ਜਾ, ਇੱਥੇ ਆ ਜਾ। ਬਰਗਰ ਖਾ ਕੇ ਆਇਆ ਮੈਂ। ਚੱਲ ਆ, ਆਪਾਂ ਹੁਣ ਪੀਜ਼ਾ ਖਾਂਦੇ ਆਂਗੇ। ਆ ਦੇ ਉਰੇ ਪੰਜ ਤਾਰੇ ਵਾਲਿਆਂ ਦੇ।
ਖਵਾ ਦੇ। ਪੰਜ ਤਾਰੇ ਵਾਲਿਆਂ ਦੇ?
ਆ ਜਾ, ਆਇਆ, ਤੈਨੂੰ ਦਿਖਾਉਣਾ।
ਅੱਛਾ, ਪੰਜ ਤਾਰੇ ਵਾਲਿਆਂ ਦੇ ਖਵਾ ਦੇ ਮੈਨੂੰ ਪੀਜ਼ਾ ਭਾਈ।
ਆ ਜਾ, ਆ ਜਾ, ਆ ਜਾ। ਠੀਕ ਕਰਾ ਲੈ ਇਹਨੂੰ ਛੇਤੀ, ਚੰਗਾ।
ਦੇਖਦੇ ਆ ਜੇ ਠੀਕ ਹੋ ਗਿਆ, ਲੰਗ ਮਾਰਨ ਲੱਗ ਗਏ।
ਹੋਰ ਕੀ ਹਾਲ ਨੇ ਬਾਈ?
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ।
ਪੀਜ਼ਾ ਖਵਾ ਯਾਰ ਰਾਜੂ ਨੂੰ ਤੂੰ ਅੱਜ।
ਬਸ ਠੀਕ ਹੈ, ਬੈਠੋ ਜੀ।
ਹੋਰ ਇਹ ਕਹਿੰਦਾ ਵੀ ਪੀਜ਼ਾ ਖਾਣਾ ਆਪਾਂ ਨੇ, ਮੈਂ ਕਿਹਾ ਚੱਲ ਖਾ ਲੈਣੇ ਆ।
ਬਹਿ ਜਾ ਰਾਜੂ, ਆ ਜਾ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਪੀਜ਼ਾ ਖਵਾਵਾਂਗੇ ਤੈਨੂੰ।
ਇਹ ਦੁਕਾਨ ਤੇਰੇ ਮਿੱਤਰ ਦੀ ਆ?
ਹਾਂ, ਮਿੱਤਰ ਦੀ ਹੈਗੀ।
ਅੱਛਾ,
ਦੱਸ ਫਿਰ ਕਿਹੜਾ ਖਾਣਾ ਪੀਜ਼ਾ? ਵੱਡਾ ਹੀ ਖਾ ਲਈਏ?
ਬੜਾ ਖਾ ਲਾ ਚਾਹੇ, ਤੇਰੀ ਮਰਜ਼ੀ ਹੈ।
ਬੜਾ ਖਾ ਲੈਂਦੇ ਆ ਨਾ।
ਬੜਾ ਕਿਹਾ ਜੇ?
300 ਰੁਪਈਆ ਦਾ, 350 ਰੁਪਏ ਦਾ ਪੀਜ਼ਾ ਯਾਰ।
ਅੱਛਾ, 350 ਵਾਲਾ ਖਾ ਲਾ ਫਿਰ।
ਹਾਂ ਹਾਂ। ਓਏ ਆਹ ਕੀ ਯਾਰ ਰਾਜੂ ਥੱਲੇ?
ਇਹ ਤਾਂ ਇੱਕ ਤਾਂ ਮਸ਼ੀਨ ਹੈ,
ਮਸ਼ੀਨ ਛਾਪੀ ਹੋਈ ਆ ਨਾ, ਫੋਨ ਵੀ ਛਾਪਿਆ ਹੋਇਆ, ਆਹ LED ਛਾਪੀ ਹੋਈ ਆ।
ਆਹ ਫੋਨ ਹੈ ਇੱਕ, ਆਹ ਲੜੀ ਹੈ।
ਪੁੱਛੇ ਬਾਈ ਨੂੰ ਵੀ ਹੈ ਕੀ ਚੀਜ਼ ਆ ਇਹ।
ਬਾਈ ਆਹ ਕੀ ਚੀਜ਼ ਹੈ ਤੈਨੂੰ?
ਬਾਈ ਦੱਸੀ ਯਾਰ ਮਾੜਾ ਜਾ ਕੇ, ਬਾਈ ਤੋਂ ਲੈਣੇ। ਇੱਧਰ ਹੀ ਆ ਜਾ ਬਾਈ, ਉਰੇ ਮਾੜਾ ਜਿਹਾ ਯਾਰ, ਹਨਾ, ਜਾਣਕਾਰੀ ਦੇ ਯਾਰ ਇਹਦੇ ਬਾਰੇ ਵੀ ਇਹ ਕੀ ਆ।
ਇੱਥੇ ਆ ਜਾ। ਇਹ ਆ ਤਾਂ ਮੈਨੂੰ ਸਿਆਣ ਆ ਗਈ, ਮਸ਼ੀਨ ਹੈ, ਆਹ ਮੋਬਾਈਲ ਹੈ,
ਆ ਬਾਈ, ਹਾਂ, ਇਹ ਆਪਾਂ
ਹਾਂ, ਦੱਸ
ਆਹ LCD ਹੈ।
ਤੁਹਾਨੂੰ ਜਿਵੇਂ ਲੋਕ ਡਰਾ ਪਾਉਂਦੇ ਨੇ, ਡਰਾ ਨਹੀਂ ਹੈਗਾ, ਫ੍ਰੀ ਚ ਦੇਣਾ ਆਪਾਂ ਨੇ।
ਅੱਛਾ
ਜਿਵੇਂ ਹੁਣ ਤੂੰ ਪੀਜ਼ਾ ਖਾਣ ਆ ਗਿਆ, ਪੀਜ਼ਾ
ਰਾਜੂ ਆ।
ਅੱਛਾ,
300 ਰੁਪਏ ਦਾ ਖਾਣਾ ਤੂੰ ਹਨਾ, 300 ਦੇ ਵਿੱਚ ਨਾਲ ਮਸ਼ੀਨ।
ਹਾਂ, ਲੈ
ਵੀ ਜੇ ਮੈਂ ਅੱਜ ਤਿੰਨ ਉਰੇ ਪੀਜ਼ਾ ਖਾ ਗਿਆ 300 ਦਾ, ਫਿਰ ਮੈਨੂੰ ਮਸ਼ੀਨ ਮਿਲ ਜੂ?
ਹਾਂ ਹਾਂ, ਮਸ਼ੀਨ, ਮੋਬਾਈਲ, LCD, ਕੁਛ ਵੀ ਨਿਕਲ ਸਕਦਾ।
ਕੁਛ ਵੀ ਨਿਕਲ ਸਕਦਾ।
ਇਹ ਸਮਝ
ਇਹ ਤਾਂ ਨਿਕਲੂਗਾ ਨਿਕਲੂਗਾ। ਇਦੋਂ ਪਹਿਲਾਂ ਚਾਰ ਤਿਉਹਾਰ ਆਉਣਗੇ ਆਪਣੇ, ਉਹਤੇ ਤੂੰ 7 ਦਿਨ ਲਗਾਤਾਰ ਫ੍ਰੀ ਖਾਣਾ ਵੀ ਖਾ ਜਿੱਤ ਸਕਦਾ।
ਮੈਂ ਤਾਂ ਜ਼ਰੂਰ ਆ ਜੂ।
ਹਾਂ
ਮੈਨੂੰ ਕੀ, ਮੈਂ ਤਾਂ ਇੱਧਰ ਮੰਡੀਆਂ ਮੁੰਡੀਆਂ ਤੋਂ ਆਉਂਦਾ ਜਾਂਦਾ, ਕਦੇ ਬਰਬਰ ਖਾ ਗਿਆ, ਕਦੇ ਪੀਜ਼ਾ ਖਾ ਗਿਆ,
ਹਾਂ ਹਾਂ, ਕੁਛ ਮਰਜੀ,
ਹਾਂ
ਕਦੇ ਚਾਹ ਪੀ ਗਿਆ, ਕਦੇ ਆਹ ਪੀ ਗਿਆ, ਕੀ ਕਹਿੰਦੇ ਨਾ ਸੋਡੇ ਜੇ ਬੋਤਲਾਂ
ਕੁਛ ਕੌਫੀ,
ਹਾਂ।
ਜੀਆਂ ਆ ਨਾਲੀਆਂ ਜੀਆਂ ਨਾਲ ਪੀਂਦੇ ਨੇ ਕੋਕ।
ਕੌਫੀ, ਹਾਂ, ਕੁਛ ਵੀ ਮਰਜੀ। ਆਹੋ, ਕੋਕ।
ਆ ਰਾਜੂ ਦੇਖ, ਆਪਾਂ ਹੁਣ ਚੱਲੇ ਸੀਗੇ ਮਸ਼ੀਨ ਲੈਣ,
ਹਾਂ,
ਮੈਂ ਤਾਂ ਆਇਆ ਤਾਂ ਅੱਜ ਮਸ਼ੀਨ ਦਾ ਮਾਰੀ ਸੀ ਪਿੰਡੋਂ।
ਫਿਰ ਇੱਥੇ ਤੂੰ ਆਇਆ ਕਰ, ਮੇਰੀ ਗੱਲ ਸੁਣ, ਆਪਾਂ ਇੱਥੇ 300 ਰੁਪਏ ਦਾ ਪੀਜ਼ਾ ਖਾਂਦੇ ਆਪਾਂ।
ਬਹੂ
300 ਰੁਪਏ ਦਾ ਖਾ ਕੇ,
ਹਾਂ।
ਔਖੀ ਹੁੰਦੀ ਆ ਕੱਪੜੇ ਧੋਂਦੀ ਵਿਚਾਰੀ, ਮੈਂ
ਹੂੰ
300 ਰੁਪਏ ਦਾ ਖਾ ਕੇ 15,000 ਦੀ ਮਸ਼ੀਨ ਆਉਂਦੀ ਹੈ, ਉਹ ਚੋਂ 300 ਰੁਪਇਆ ਕੱਢ ਲੈ, ਬਾਕੀ ਜਮ੍ਹਾਂ ਕਰਾ ਦੇ, ਆਹ ਤੈਨੂੰ 300 ਰੁਪਏ ਦੇ ਵਿੱਚ ਮਿਲ ਜੂ।
ਕਿਹਾ ਉਹਨੂੰ ਮੈਂ ਮਸ਼ੀਨ ਹੀ ਲੈ ਦਿਆਂ। ਫਿਰ ਮੈਨੂੰ ਤਾਂ 300 ਚ ਬਾਈ ਮੈਂ ਕਿੱਦੇ ਨਿਕਲੂ?
ਇਹ ਨਿਕਲੂ ਕਿੱਦੇ ਬਈ ਇਹ?
ਨਿਕਲ 1 ਤਰੀਕ ਨੂੰ
1 ਤਰੀਕ ਦੇ।
ਆ ਨਵੇਂ ਸਾਲ ਤੇ।
ਨਵੇਂ ਸਾਲ ਤੇ, ਜਦੋਂ ਠੰਡ ਦੇ ਵਿੱਚ ਧੁੱਪਾਂ ਨਹੀਂ ਹੁੰਦੀਆਂ ਨਾ, ਜਦੋਂ ਐਨ ਪੂਰਾ ਵੀ ਹਾਂ ਯਾਰ ਹੁਣ ਤਾਂ ਅੰਦਰ ਅੰਦਰ ਕੋਈ ਮਸ਼ੀਨ ਹੋਵੇ।
ਹਾਂ, ਵੀ ਇਹ ਅੱਜ ਪਾ ਦਈਏ ਅਸੀਂ ਪਰਚੀ, 300 ਦੀ ਪਾਵਾਂ?
ਹਾਂ, ਤਿੰਨ ਪਰਚੀ, ਤੁਸੀਂ ਪਰਚੀ ਨਹੀਂ ਪਾਉਣੀ ਹੈਗੀ, ਤੁਸੀਂ ਸਿਰਫ ਖਾਣਾ ਖਾਣਾ ਹੈ। 300 ਦੇ।
ਉਹ ਪਰਚੀ ਹੋ ਗਈ, ਰੋਜ਼ ਖਾਵਾਂ।
ਹਾਂ, 300 ਮਤਲਬ ਕਿ 300 ਰੁਪਏ ਦਾ ਖਾ ਕੇ ਤੁਹਾਨੂੰ ਫ੍ਰੀ ਚ ਦੇ ਦੇਣੇ ਆਪਾਂ ਨੇ ਉਹ।
ਫ੍ਰੀ ਦੇ ਵਿੱਚ ਆ ਕੋਈ ਜਾਣੇ ਕਿ
ਫਿਰ ਮੈਨੂੰ ਤਾਂ ਭਈ ਅੱਜ ਖਵਾ ਦੇ, ਪੀਜ਼ਾ ਹੀ ਖਵਾ ਦੇ ਤਰਸੇਮ।
ਹਾਂ
ਪੀਜ਼ਾ ਖਾ ਲੈਂਦੇ ਨਾ ਆਪਾਂ।
ਮੈਂ ਤਾਂ ਮਸ਼ੀਨ ਹੀ ਲੈ ਲੂੰ ਯਾਰ।
ਹਾਂ, ਬਸ ਲਾ, ਬਸ ਠੀਕ ਹੈ ਜੀ।
ਬਾਈ ਲਿਆ ਯਾਰ ਛੇਤੀ ਫਿਰ ਨਾ, ਭੁੱਖ ਬਹੁਤ ਲੱਗੀ ਹੈਗੀ ਰਾਜੂ ਨੂੰ।
ਹੋਰ ਯਾਰ, ਇਹ ਤਾਂ ਤਰਸੇਮ ਨੇ ਪੰਗਾ ਬੀਜਤਾ, ਕਹਿੰਦਾ ਜਾਂ ਪੀਜ਼ਾ ਖਵਾਉਣਾ ਤੈਨੂੰ।
ਲੈ ਬਾਈ, ਮੈਂ ਲਵਾਉਣਾ ਬਾਈ ਪੀਜ਼ਾ।
ਆਇਆ ਤਾਂ ਮੈਂ ਮਸ਼ੀਨ ਲੈਣ ਸੀ ਉਰੇ।
ਲਵਾ ਦੇ ਲਵਾ ਦੇ।
ਬਸ ਠੀਕ, ਲੈ ਬਾਈ ਮੈਂ ਲਿਆਉਣਾ, ਲੈ ਫੜ।
ਰਾਜੂ ਫ੍ਰੀ ਵਾਲਾ ਕੰਮ ਹੀ ਹੋ ਗਿਆ ਤਾਂ।
ਇਹ ਤਾਂ ਯਾਰ, ਇਹ ਤਾਂ ਵਧੀਆ ਦੁਕਾਨ ਚ ਲਿਆਇਆ ਤੂੰ ਮੈਨੂੰ।
ਤੂੰ ਐਂ ਦੇਖ ਵੀ ਜਿਹੜੀ ਮਸ਼ੀਨ ਆ ਗਈ ਲਗਭਗ 8-10 ਹਜ਼ਾਰ ਦੀ ਆਉਂਦੀ ਆ, 12 ਹੀ ਦਿੰਦੇ ਨੇ।
ਊਂ ਤਾਂ 12 ਦੀ ਦਿੰਦੇ ਨੇ। ਆਹੋ ਚੰਗੀ।
ਜੇ ਉਰੇ ਤੂੰ 300 ਦਾ, 500 ਦਾ, 1000 ਦਾ ਵੀ ਜੇ ਤੂੰ ਖਾ ਗਿਆ, ਖਬਰ ਤੈਨੂੰ ਮਸ਼ੀਨ ਨਿਕਲਿਆ ਵੇ।
ਉਹ ਬਾਪੂ, ਮੈਂ ਤਾਂ 1500 ਦਾ ਵੀ ਖਾ ਜੂ, ਮਸ਼ੀਨ ਤਾਂ ਦਵਾ ਦੇ।
ਪੱਕਾ ਮਿਲੂਗੀ ਬਸ ਆਹ ਨਵੇਂ ਸਾਲ ਤੇ ਆ।
ਮੈਨੂੰ ਤਾਂ ਮਸ਼ੀਨ ਦਵਾ ਦੇ।
ਮੇਰੀ ਗੱਲ ਸੁਣ, ਵੇਟ ਕਰ ਲੇਗਾ 2 ਕੁ ਮਹੀਨੇ, ਬਸ ਨਵਾਂ ਸਾਲ ਆਉਣ ਵਾਲੀ ਆ।
ਮੈਂ ਤਾਂ ਚੱਕ ਕੇ ਉਹਦੀ ਘਰੇ ਲੈ ਜੂ ਰੇਹੜੀ 'ਚ। ਹਾਂ ਕਰ ਲੂੰ, ਦੀਵਾਲੀ ਤੋਂ ਬਾਅਦ ਆਊ ਨਵਾਂ ਸਾਲ।
ਬਸ ਠੀਕ ਆ। ਹਾਂ, ਦੀਵਾਲੀ ਤੋਂ ਬਾਅਦ, ਹਾਂ ਬਸ ਦੀਵਾਲੀ ਤੋਂ ਬਾਅਦ ਨਵਾਂ ਸਾਲ ਆ ਜੂ।
ਐਨੇ ਉਹ ਟੁੱਟੀ ਜੀ ਨਾਲ ਕੰਮ ਸਾਰ ਰਹੇ ਅਸੀਂ।
ਸਾਰ ਲਾ ਕੰਮ ਹਜੇ, ਵਧੀਆ ਮਸ਼ੀਨ ਲੈ ਕੇ ਜਾਵਾਂਗੇ ਆਪਾਂ ਤਾਂ।
ਹਾਂ, ਕੋਈ ਗੱਲ ਨਹੀਂ ਯਾਰ। ਫਿਰ ਮੈਨੂੰ ਤਾਂ ਦਵਾ ਦੀ, ਮੈਂ ਤਾਂ ਇੱਥੇ ਦੋ ਚਾਰ ਵਾਰੀ ਇਹਨਾਂ ਦੇ 300 300 ਦਾ ਸਮਾਨ ਖਾ ਜਿਆ ਕਰੂੰ, ਆਉਂਦਾ ਜਾਂਦਾ ਮੰਡੀਆਂ ਚੋਂ।
ਬਸ ਆ ਜਾ ਕਰ। ਠੀਕ ਆ, ਮਿਲ ਜੂ, ਕਿਉਂ ਟੈਨਸ਼ਨ ਲਈ ਆ?
ਮੈਨੂੰ ਪਰਾਂ ਦਵਾ ਦੀ। ਊਂ ਇਹ ਸਭ ਨੂੰ ਦਿੰਦੇ ਨੇ ਜੇ ਖਾਣਾ ਖਾਵੇ।
ਜਿਹੜਾ ਮਰਜ਼ੀ ਆ ਜੇ ਉਰੇ, ਚਾਹੇ ਜਿਹਨੂੰ ਮਰਜ਼ੀ ਲਿਆ, ਕਾਂ ਲਿਆ ਖਾ ਸਭ ਨੂੰ।
ਹੋਰ ਵੀ ਲਿਆਵਾਂ ਸਾਡੇ ਵਿਹੜੇ ਚੋਂ ਬੰਦਿਆਂ ਨੂੰ ਲਿਆਵਾਂ ਖਾਣਾ ਖਵਾਉਣ, ਸਭ ਨੂੰ ਮਸ਼ੀਨਾਂ ਦੇਣਗੇ। ਮੈਂ ਅੱਜ ਗੱਲ ਕਰੂੰ ਜਾ ਕੇ ਸਾਡੇ ਪਿੰਡ। ਠੀਕ ਹੈ ਦੜਬੇ।
ਆਪਾਂ ਖਾਂਦੇ ਆ ਫਿਰ ਇਹਦੇ ਨਾ।
ਹਾਂ ਦਵਾ, ਹਾਂ ਪੀਜ਼ਾ ਖਾਈਏ।
ਆ ਜਾ ਰਾਜੂ, ਆ ਤਾਂ ਬਾਹਲਾ ਵਧੀਆ ਹੋ ਗਿਆ ਓਏ ਰਾਜੂ, ਹਨਾ ਨਜ਼ਾਰਾ ਆ ਗਿਆ।
ਨਜ਼ਾਰਾ ਆ ਗਿਆ। ਚਲੋ, ਮੈਂ ਤਾਂ ਢਿੱਡ ਭਰ ਗਿਆ, ਭੁੱਖ ਲੱਗੀ ਹੋਈ ਸੀ।
ਸਹੀ ਗੱਲ ਆ, ਖਾਣਾ ਵਧੀਆ ਦੀ ਨਾ, ਸਵਾਦ ਤੀ ਖਾਣਾ ਤਾਂ।
ਉਹ ਮੈਂ ਕਹਿੰਦਾ 36 ਪ੍ਰਾਸ ਇਹਦੇ ਚ ਪਤਾ ਨਹੀਂ ਕੀ ਗੜਗਮ ਗੜਗਮ ਜਿਹਾ ਪਾਇਆ ਹੋਇਆ ਸੀ, ਲਟਰਮ ਪਟਰਮ ਜਿਹਾ।
ਸਹੀ ਆ। ਹਾਂ, ਆ ਸਾਹਮਣੇ ਰਹਿ ਗਿਆ ਹਸਪਤਾਲ। ਹਾਂ, ਇਤਨੀ ਡੰਗਰਾ ਹੈਗਾ ਉਹਨੂੰ ਬੰਦਿਆਂ ਵਾਲਾ।
ਅੱਛਾ, ਡੰਗਰਾਂ ਦਾ? ਬੰਦਿਆਂ ਦਾ।
ਬਸ ਇੱਥੇ ਆ ਜਾਇਆ ਕਰੀ ਤੂੰ ਜਦੋਂ ਵੀ ਤੈਨੇ ਖਾਣਾ।
ਅੱਛਾ, ਬੰਦਿਆਂ ਦਾ ਹਸਪਤਾਲ ਹੈ, ਦਵਾਈ ਬੂਟੀ ਮਿਲਦੀ ਹੈ?
ਹਾਂ, ਦਵਾਈ ਬੂਟੀ ਛੱਡ ਪਰ, ਆਪਾਂ ਦਵਾਈ ਬੂਟੀ ਤੋਂ ਕੀ ਲੈਣਾ, ਆਪਾਂ ਤਾਂ ਪੀਜ਼ਾ ਖਾਣਾ, ਇੱਥੇ ਖਾ ਜਾ ਕਰਾਂਗੇ। ਚੱਲ ਚੱਲੀਏ ਘਰੇ।
ਚੱਲ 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 ਭਾਈ, ਆ ਚੱਲੀਏ।